ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ। ਮਿੰਟੂ ਦੀ ਘਰਵਾਲੀ ਨੂੰ ਹਜੇ ਤੱਕ ਸੁਰਤ ਨਹੀਂ ਆਈ ਹੁੰਦੀ, ਉਹ ਬੇਹੋਸ਼ੀ ਦੀ ਹਾਲਤ ਵਿੱਚ ਹੀ ਹੁੰਦੀ ਹੈ। ਮਿੰਟੂ ਆਪਣੀ ਨਵਜਾਤ ਬੱਚੀ ਨੂੰ ਆਪਣੇ ਘਰਵਾਲੀ ਦੇ ਨਾਲੋਂ ਚੁੱਕਦਾ ਹੈ, ਉਸ ਨੂੰ ਕਿਸੇ ਵੀਰਾਨ ਜੰਗਲ ਦੇ ਵਿੱਚ ਛੱਡ ਦਿੰਦਾ ਹੈ। ਜਦੋਂ ਉਸ ਦੀ ਘਰਵਾਲੀ ਨੂੰ ਹੋਸ਼ ਆਉਂਦੀ ਹੈ ਤਾਂ ਉਹ ਆਪਣੇ ਬੱਚੇ ਬਾਰੇ ਪੁੱਛਦੀ ਹੈ, ਤਾਂ ਉਹ ਕਹਿੰਦਾ ਹੈ ਕਿ ਉਹ ਤਾਂ ਮਰਿਆ ਹੋਇਆ ਪੈਦਾ ਹੋਇਆ ਸੀ, ਪਰ ਫਿਰ ਵੀਹ ਸਾਲ ਬਾਅਦ ਉਹ ਬੱਚੀ। ਇਹ ਕਹਾਣੀ ਮਿੰਟੂ ਨਾਮ ਦੇ ਵਿਅਕਤੀ ਦੀ ਹੈ, ਜੋ ਆਪਣੀ ਬੱਚੀ ਨੂੰ ਜਨਮ ਦੇ ਅਨੁਸਾਰ ਹੀ ਜੰਗਲ ਵਿੱਚ ਛੱਡ ਦਿੰਦਾ ਹੈ। ਉਸ ਦੀ ਘਰਵਾਲੀ ਆਪਣੇ ਬੱਚੇ ਬਾਰੇ ਪੁੱਛਦੀ ਹੈ ਤਾਂ ਮਿੰਟੂ ਆਪਣੀ ਘਰਵਾਲੀ ਨੂੰ ਆਖਦਾ ਹੈ ਕਿ ਉਸ ਦੀ ਬੱਚੀ ਮਰੀ ਹੋਈ ਪੈਦਾ ਹੋਈ ਸੀ। ਇਹ ਸੁਣ ਕੇ ਉਸ ਦੀ ਘਰਵਾਲੀ ਉੱਚੀ ਉੱਚੀ ਰੋਣ ਲੱਗਦੀ ਹੈ। ਅਗਲੇ ਦਿਨ ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ ਤੇ ਮਿੰਟੂ ਉਸ ਨੂੰ ਘਰ ਲੈ ਆਉਂਦਾ ਹੈ। ਉਹ ਆਪਣੀ ਘਰਵਾਲੀ ਨੂੰ ਕਿਸੇ ਵੀ ਡਾਕਟਰ ਜਾਂ ਨਰਸ ਨਾਲ ਗੱਲ ਨਹੀਂ ਕਰਨ ਦਿੰਦਾ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਘਰਵਾਲੀ ਨੂੰ ਇਸ ਸੱਚਾਈ ਦਾ ਪਤਾ ਲੱਗੇ। ਉਸ ਦੀ ਘਰਵਾਲੀ ਬਹੁਤ ਉਦਾਸ ਤੇ ਦੁਖੀ ਰਹਿੰਦੀ ਹੈ, ਕਿਉਂਕਿ ਉਸਨੇ ਤਾਂ ਆਪਣੇ ਬੱਚੇ ਦਾ ਚਿਹਰਾ ਵੀ ਨਹੀਂ ਦੇਖਿਆ ਹੁੰਦਾ। ਉਹ ਰੱਬ ਨੂੰ ਬਹੁਤ ਤਾਨੇ ਮਿਹਣੇ ਦਿੰਦੀ ਹੈ ਕਿ ਮੇਰਾ ਬੱਚਾ ਮੇਰੇ ਤੋਂ ਕਿਉਂ ਖੋਹ ਲਿਆ, ਪਰ ਅਸਲ ਦੇ ਵਿੱਚ ਸੱਚਾਈ ਕੀ ਸੀ, ਉਹ ਬਿਲਕੁਲ ਵੀ ਨਹੀਂ ਜਾਣਦੀ ਸੀ। ਮਿੰਟੂ ਨੂੰ ਅੰਦਰੋਂ ਅੰਦਰੀ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਉਸ ਦੀ ਘਰਵਾਲੀ ਨੂੰ ਸੱਚਾਈ ਦਾ ਪਤਾ ਨਾ ਲੱਗ ਜਾਵੇ। ਉਸ ਦੀ ਘਰਵਾਲੀ ਹਸਪਤਾਲ ਉਸ ਨੂੰ ਦਵਾਈ ਲੈਣ ਵਾਸਤੇ ਆਖਦੀ ਹੈ। ਉਸ ਦੀ ਤਬੀਅਤ ਠੀਕ ਨਹੀਂ ਹੁੰਦੀ, ਪਰ ਮਿੰਟੂ ਡਰਦਾ ਉਸ ਨੂੰ ਹਸਪਤਾਲ ਨਹੀਂ ਲੈ ਕੇ ਜਾਂਦਾ। ਉਹ ਉਸ ਨੂੰ ਪਿੰਡ ਦੇ ਡਾਕਟਰ ਤੋਂ ਹੀ ਦਵਾਈ ਦਵਾ ਦਿੰਦਾ ਹੈ। ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਤੇ ਮਿੰਟੂ ਦੀ ਘਰਵਾਲੀ ਦੁਬਾਰਾ ਫੇਰ ਡੇਢ ਸਾਲ ਬਾਅਦ ਮਾਂ ਬਣਦੀ ਹੈ। ਇਸ ਵਾਰ ਮਿੰਟੂ ਦੀ ਘਰਵਾਲੀ ਇੱਕ ਪੁੱਤਰ ਨੂੰ ਜਨਮ ਦਿੰਦੀ ਹੈ। ਮਿੰਟੂ ਆਪਣੀ ਘਰਵਾਲੀ ਨੂੰ ਕਿਸੇ ਹੋਰ ਹਸਪਤਾਲ ਲੈ ਕੇ ਜਾਂਦਾ ਹੈ। ਜਿਸ ਹਸਪਤਾਲ ਵਿੱਚ ਉਸ ਦੀ ਬੇਟੀ ਦਾ ਜਨਮ ਹੋਇਆ ਹੁੰਦਾ ਹੈ, ਉਹ ਉਸ ਹਸਪਤਾਲ ਵਿੱਚ ਨਹੀਂ ਜਾਂਦਾ।
ਹੁਣ ਉਹ ਬਹੁਤ ਖੁਸ਼ ਹੈ ਤੇ ਉਹ ਮਠਿਆਈ ਲਿਆਉਂਦਾ ਹੈ ਤੇ ਹਸਪਤਾਲ ਵਿੱਚ ਪੂਰੇ ਸਟਾਫ ਨੂੰ ਵੰਡਦਾ ਹੈ। ਉਹ ਆਪਣੇ ਆਂਢ-ਗੁਆਂਢ ਤੇ ਰਿਸ਼ਤੇਦਾਰੀਆਂ ਵਿੱਚ ਵੀ ਮਿਠਾਈ ਵੰਡਦਾ ਹੈ। ਸਾਰੇ ਲੋਕ ਮਿੰਟੂ ਨੂੰ ਵਧਾਈਆਂ ਦਿੰਦੇ ਹਨ ਤੇ ਉਹ ਫੁੱਲਿਆ ਨਹੀਂ ਸਮਾਉਂਦਾ। ਉਹ ਆਪਣੇ ਮੁੰਡੇ ਦਾ ਨਾਮ ਰਾਜੂ ਰੱਖਦਾ ਹੈ ਤੇ ਉਸਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਦਾ ਹੈ। ਉਹ ਰਾਜੂ ਦੇ ਮੂੰਹੋਂ ਨਿਕਲਿਆ ਹਰ ਬੋਲ ਪੁਗਾਉਂਦਾ ਹੈ। ਜੇਕਰ ਕਦੇ ਉਸਦੇ ਘਰਵਾਲੀ ਰਾਜੂ ਨੂੰ ਘੂਰਦੀ ਹੈ ਤਾਂ ਉਹ ਆਪਣੀ ਘਰਵਾਲੀ ਨਾਲ ਲੜਦਾ ਹੈ। ਰਾਜੂ ਵੀਹ ਸਾਲ ਦਾ ਹੋ ਜਾਂਦਾ ਹੈ। ਪਿਤਾ ਦਾ ਖੁੱਲ੍ਹਾ-ਡੁੱਲ੍ਹਾ ਪਿਆਰ ਤੇ ਲੋੜ ਤੋਂ ਵੱਧ ਪੈਸਾ ਮਿਲਣ ਕਰਕੇ ਰਾਜੂ ਬੁਰੀ ਸੰਗਤ ਵਿੱਚ ਪੈ ਜਾਂਦਾ ਹੈ। ਉਸ ਦੀ ਘਰਵਾਲੀ ਉਸਨੂੰ ਬਹੁਤ ਆਖਦੀ ਹੈ ਕਿ ਤੁਸੀਂ ਮੁੰਡੇ ਨੂੰ ਵਿਗਾੜ ਦੇਣਾ, ਤੁਸੀਂ ਮੁੰਡੇ ਨੂੰ ਇੰਨਾ ਪੈਸਾ ਨਾ ਦਿਆ ਕਰੋ। ਮਿੰਟੂ ਆਖਦਾ ਹੈ ਕਿ ਮੇਰਾ ਇੱਕੋ ਇੱਕ ਤਾਂ ਪੁੱਤ ਹੈ, ਮੈਂ ਇਸਦੇ ਸ਼ੌਕ ਕਿਉਂ ਨਾ ਪੂਰੇ ਕਰਾਂ। ਉਹ ਰਾਜੂ ਨੂੰ ਪੜ੍ਹਾ-ਲਿਖਾ ਕੇ ਕਿਸੇ ਉੱਚੇ ਅਹੁਦੇ 'ਤੇ ਲਾਉਣਾ ਚਾਹੁੰਦਾ ਹੈ। ਪਰ ਉਹਨਾਂ ਦੋਵਾਂ ਜੀਆਂ ਦੀਆਂ ਆਸਾਂ 'ਤੇ ਉਦੋਂ ਪਾਣੀ ਫਿਰ ਜਾਂਦਾ ਹੈ, ਜਦੋਂ ਇੱਕ ਸ਼ਾਮ ਰਾਜੂ ਰੱਜਿਆ ਸ਼ਰਾਬ ਦਾ ਘਰੇ ਆਉਂਦਾ ਹੈ। ਉਹ ਰਾਜੂ ਨੂੰ ਨਸ਼ੇ ਦੀ ਹਾਲਤ ਵਿੱਚ ਦੇਖ ਕੇ ਹੱਕੇ-ਬੱਕੇ ਰਹਿ ਜਾਂਦੇ ਨੇ। ਮਿੰਟੂ ਰਾਜੂ ਦੇ ਮੂਹਰੇ ਹੋ ਕੇ ਪੁੱਛਦਾ ਹੈ ਕਿ ਕਿੱਥੋਂ ਪੀ ਕੇ ਆਇਆ ਹੈਂ, ਤਾਂ ਰਾਜੂ ਮਿੰਟੂ ਨੂੰ ਧੱਕਾ ਮਾਰ ਕੇ ਪਰੇ ਕਰ ਦਿੰਦਾ ਹੈ ਤੇ ਧੁੱਸ ਦੇ ਕੇ ਕਮਰੇ ਵਿੱਚ ਚਲਾ ਜਾਂਦਾ ਹੈ। ਮਿੰਟੂ ਦੀ ਘਰਵਾਲੀ ਖੜ੍ਹੀ ਦੇਖਦੀ ਹੀ ਰਹਿ ਜਾਂਦੀ ਹੈ ਤੇ ਉਹ ਮਿੰਟੂ ਨੂੰ ਲਾਹਨਤਾਂ ਪਾਉਂਦੀ ਹੈ, ਦੇਖ ਲਓ, ਇਹ ਸਭ ਤੁਹਾਡੀਆਂ ਮਿਹਰਬਾਨੀਆਂ ਨੇ। ਮਿੰਟੂ ਆਨੇ ਕੱਢ ਕੇ ਆਪਣੀ ਘਰਵਾਲੀ ਵੱਲ ਵੇਖਦਾ ਹੈ ਤੇ ਉਹ ਚੁੱਪ ਕਰਕੇ ਨੀਵੀਂ ਪਾ ਲੈਂਦੀ ਹੈ। ਫੇਰ ਮਿੰਟੂ ਇੱਕ ਕੋਨੇ ਵਿੱਚ ਬਹਿ ਜਾਂਦਾ ਹੈ। ਉਹ ਕਿਸੇ ਡੂੰਘੀ ਸੋਚ ਵਿੱਚ ਗਵਾਚ ਜਾਂਦਾ ਹੈ। ਉਸ ਦੀ ਘਰਵਾਲੀ ਉਸਦਾ ਮੋਢਾ ਫੜ ਕੇ ਹਿਲਾਉਂਦੀ ਹੈ ਤੇ ਪੁੱਛਦੀ ਹੈ ਕਿ ਕੀ ਸੋਚ ਰਹੇ ਹੋ? ਪਰ ਉਹ ਮਨ ਵਿੱਚ ਸੋਚਦਾ ਹੈ ਕਿ ਮੈਂ ਤੈਨੂੰ ਕੀ ਦੱਸਾਂ ਕਿ ਮੇਰੇ ਤੋਂ ਕੀ ਹੋ ਗਿਆ। ਅੱਜ ਜਦੋਂ ਰਾਜੂ ਨੇ ਮਿੰਟੂ ਨੂੰ ਧੱਕਾ ਮਾਰਿਆ ਸੀ ਤਾਂ ਉਸਨੂੰ ਆਪਣਾ ਵੀਹ ਸਾਲ ਪਹਿਲਾਂ ਕੀਤਾ ਪਾਪ ਯਾਦ ਆ ਗਿਆ। ਉਹ ਸੋਚਣ ਲੱਗ ਗਿਆ ਕਿ ਜੇਕਰ ਅੱਜ ਮੇਰੀ ਧੀ ਜਿਉਂਦੀ ਹੁੰਦੀ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਉਹ ਕਿਸੇ ਨੂੰ ਦੱਸ ਨਹੀਂ ਸਕਦਾ ਸੀ। ਉਹ ਮਨ ਵਿੱਚ ਹੀ ਸੋਚ ਰਿਹਾ ਸੀ ਕਿ ਜਿਸ ਪੁੱਤਰ ਦੇ ਜਨਮ 'ਤੇ ਲੱਡੂ ਵੰਡੇ ਸੀ, ਅੱਜ ਉਸੇ ਪੁੱਤਰ ਨੇ ਉਸ ਨੂੰ ਕੱਖੋਂ ਹੌਲਾ ਕਰ ਦਿੱਤਾ। ਰੋਜ਼ਾਨਾ ਜ਼ਿਆਦਾ ਸ਼ਰਾਬ ਪੀਣ ਕਾਰਨ ਰਾਜੂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਉਸ ਦੀ ਮਾਂ ਰੌਲਾ ਪਾਉਂਦੀ ਹੈ ਕਿ ਆਪਾਂ ਇਸ ਨੂੰ ਕਿਸੇ ਹਸਪਤਾਲ ਲੈ ਚੱਲੀਏ। ਮਿੰਟੂ ਤੇ ਉਸ ਦੀ ਘਰਵਾਲੀ ਰਾਜੂ ਨੂੰ ਲੈ ਕੇ ਹਸਪਤਾਲ ਜਾਂਦੇ ਨੇ। ਉੱਥੇ ਇੱਕ ਨਰਸ ਕੁੜੀ ਰਾਜੂ ਦਾ ਇਲਾਜ ਕਰਦੀ ਹੈ। ਉਹ ਕੁੜੀ ਮਿੰਟੂ ਨੂੰ ਸਾਰੀਆਂ ਦਵਾਈਆਂ ਸਮਝਾਉਂਦੀ ਹੈ। ਕੁਝ ਹੀ ਦਿਨਾਂ ਦੇ ਵਿੱਚ ਰਾਜੂ ਦੀ ਹਾਲਤ ਠੀਕ ਹੋ ਜਾਂਦੀ ਹੈ। ਰਾਜੂ ਦੀ ਮਾਂ ਨੂੰ ਉਹ ਕੁੜੀ ਬਹੁਤ ਸੋਹਣੀ ਲੱਗਦੀ ਹੈ। ਉਹ ਸੋਚਦੀ ਹੈ ਕਿ ਜੇਕਰ ਮੇਰੀ ਵੀ ਧੀ ਜਿੰਦਾ ਹੁੰਦੀ ਤਾਂ ਇਹਦੇ ਵਰਗੀ ਹੁੰਦੀ। ਮਿੰਟੂ ਤੇ ਉਸ ਦੀ ਘਰਵਾਲੀ ਉਸ ਨਰਸ ਨੂੰ ਪੁੱਛਦੇ ਹਨ ਕਿ ਬੇਟਾ, ਤੁਹਾਡਾ ਪਿੰਡ ਕਿਹੜਾ ਹੈ? ਤੁਹਾਡੇ ਪਿਤਾ ਜੀ ਕੀ ਕਰਦੇ ਨੇ? ਕੁੜੀ ਆਖਦੀ ਹੈ ਕਿ ਮੈਂ ਇਸੇ ਸ਼ਹਿਰ ਵਿੱਚ ਰਹਿੰਦੀ ਹਾਂ ਤੇ ਮੇਰੇ ਪਿਤਾ ਜੀ ਇੱਕ ਟੈਕਸੀ ਚਲਾਉਂਦੇ ਨੇ। ਉਹਨਾਂ ਨੇ ਟੈਕਸੀ ਚਲਾ ਕੇ ਮਿਹਨਤ ਕਰਕੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਬਣਾਇਆ ਹੈ ਕਿ। ਮਿੰਟੂ ਆਖਦਾ ਹੈ, ਅਸੀਂ ਤੇਰੇ ਪਿਤਾ ਨੂੰ ਮਿਲਣਾ ਚਾਹੁੰਦੇ ਹਾਂ। ਤੁਹਾਡੇ ਘਰ ਵਿੱਚ ਹੋਰ ਕੌਣ-ਕੌਣ ਰਹਿੰਦੇ ਨੇ? ਨਰਸ ਕੁੜੀ ਆਖਦੀ ਹੈ ਕਿ ਮੈਨੂੰ ਜਿਉਂ-ਜਿਉਂ ਸੁਰਤ ਆਈ ਹੈ, ਮੈਂ ਆਪਣੇ ਘਰ ਵਿੱਚ ਆਪਣੇ ਇਕੱਲੇ ਪਿਤਾ ਜੀ ਨੂੰ ਹੀ ਦੇਖਿਆ ਹੈ। ਹੋਰ ਮੇਰੇ ਪਿੰਡ ਵਿੱਚ, ਮੇਰੇ ਘਰ ਵਿੱਚ ਕੋਈ ਨਹੀਂ ਰਹਿੰਦਾ। ਉਹ ਅਗਲੇ ਦਿਨ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਆਉਂਦੀ ਹੈ। ਉਹ ਹੁਣ ਆਪਣੀ ਡਿਊਟੀ ਕਰਨ ਲੱਗਦੀ ਹੈ ਤੇ ਉਸਦੇ ਪਿਤਾ ਮਿੰਟੂ ਦੇ ਕੋਲ ਬੈਠੇ-ਬੈਠੇ ਗੱਲਾਂ ਕਰ ਰਹੇ ਨੇ। ਮਿੰਟੂ ਪੁੱਛਦਾ ਹੈ ਕਿ ਤੇਰੀ ਬੇਟੀ ਦੱਸਦੀ ਸੀ ਕਿ ਘਰ ਵਿੱਚ ਹੋਰ ਕੋਈ ਨਹੀਂ, ਇਸ ਦੀ ਮਾਤਾ ਜੀ ਕਿੱਥੇ ਨੇ? ਨਰਸ ਦਾ ਪਿਓ ਮੁਸਕਰਾਉਂਦਾ ਹੋਇਆ ਆਖਦਾ ਹੈ, ਮਾਤਾ? ਦਰਅਸਲ ਵੀਰ ਜੀ, ਇਹ ਗੱਲ ਮੈਂ ਅੱਜ ਤੱਕ ਕਿਸੇ ਨੂੰ ਵੀ ਨਹੀਂ ਦੱਸੀ ਤੇ ਨਾ ਹੀ ਆਪਣੀ ਬੇਟੀ ਨੂੰ ਦੱਸੀ ਹੈ। ਮੈਂ ਤਾਂ ਕਦੇ ਵਿਆਹ ਹੀ ਨਹੀਂ ਕਰਾਇਆ। ਇਹ ਸੁਣ ਕੇ ਮਿੰਟੂ ਤੇ ਉਸ ਦੀ ਘਰਵਾਲੀ ਚੌਂਕ ਜਾਂਦੇ ਨੇ। ਜੇਕਰ ਤੁਸੀਂ ਵਿਆਹ ਨਹੀਂ ਕਰਵਾਇਆ ਤਾਂ ਫਿਰ ਤੁਹਾਡੀ ਇਹ ਬੇਟੀ? ਉਹ ਆਖਦਾ ਹੈ ਕਿ ਮੈਂ ਇੱਕ ਦਿਨ ਟੈਕਸੀ ਲੈ ਕੇ ਜੰਗਲ ਦੇ ਰਸਤੇ ਵਿੱਚ ਦੀ ਜਾ ਰਿਹਾ ਸੀ ਤਾਂ ਮੈਨੂੰ ਇਹ ਬੱਚੀ ਤੌਲੀਏ ਵਿੱਚ ਲਪੇਟੀ ਮਿਲੀ।
ਇਹ ਬਹੁਤ ਜ਼ੋਰ-ਜ਼ੋਰ ਦੀ ਰੋ ਰਹੀ ਸੀ। ਮੈਥੋਂ ਇਹ ਰੋਂਦੀ ਦੇਖੀ ਨਾ ਗਈ ਤੇ ਮੈਂ ਇਸ ਨੂੰ ਚੁੱਕ ਕੇ ਆਪਣੇ ਘਰੇ ਲੈ ਗਿਆ। ਉਸ ਦਿਨ ਤੋਂ ਇਹ ਮੇਰੀ ਧੀ ਬਣ ਗਈ ਤੇ ਮੈਂ ਇਸ ਦਾ ਬਾਪ ਬਣ ਗਿਆ। ਉਸਨੇ ਆਪਣੇ ਬਟੂਏ ਵਿੱਚੋਂ ਇੱਕ ਲਾਕਟ ਕੱਢਿਆ। ਉਹ ਲਾਕਟ ਦੇਖ ਕੇ ਮਿੰਟੂ ਤੇ ਉਸਦੀ ਘਰਵਾਲੀ ਹੱਕੇ-ਬੱਕੇ ਰਹਿ ਗਏ, ਕਿਉਂਕਿ ਉਹ ਲਾਕਟ ਤਾਂ ਮਿੰਟੂ ਦੀ ਘਰਵਾਲੀ ਨੇ ਮਿੰਟੂ ਨੂੰ ਵਿਆਹ ਤੋਂ ਪਹਿਲਾਂ ਦਿੱਤਾ ਸੀ। ਨਰਸ ਦਾ ਪਿਤਾ ਦੱਸਣ ਲੱਗਾ ਕਿ ਜਦੋਂ ਮੈਂ ਬੱਚੀ ਨੂੰ ਚੁੱਕਿਆ ਤੇ ਬੱਚੀ ਦੇ ਹੱਥ ਵਿੱਚ ਇਹ ਲਾਕਟ ਸੀ। ਹੁਣ ਮਿੰਟੂ ਸਮਝ ਗਿਆ ਸੀ ਕਿ ਇਹ ਮੇਰੀ ਹੀ ਧੀ ਹੈ। ਜਦੋਂ ਮਿੰਟੂ ਬੱਚੇ ਨੂੰ ਜੰਗਲ ਵਿੱਚ ਛੱਡ ਰਿਹਾ ਸੀ ਤਾਂ ਬੱਚੀ ਨੇ ਮਿੰਟੂ ਦੇ ਲਾਕਟ ਨੂੰ ਖਿੱਚ ਲਿਆ ਸੀ ਤੇ ਉਹ ਲਾਕਟ ਬੱਚੀ ਦੀ ਮੁੱਠੀ ਵਿੱਚ ਹੀ ਰਹਿ ਗਿਆ ਸੀ। ਮਿੰਟੂ ਆਪਣੀ ਘਰਵਾਲੀ ਦੇ ਕੋਲ ਬਹਿ ਕੇ ਰੋਣ ਲੱਗਾ। ਉਸਨੇ ਆਪਣੀ ਘਰਵਾਲੀ ਤੇ ਉਸ ਨਰਸ ਦੇ ਪਿਤਾ ਨੂੰ ਸਾਰੀ ਗੱਲ ਦੱਸੀ। ਫਿਰ ਉਸਨੇ ਆਪਣੀ ਧੀ ਨੂੰ ਬੁਲਾ ਕੇ ਉਸ ਤੋਂ ਮਾਫ਼ੀ ਮੰਗੀ। ਉਸਦੀ ਧੀ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਕਿਹਾ ਕਿ ਮੇਰੇ ਪਿਤਾ ਨੇ ਮੈਨੂੰ ਸੰਸਕਾਰ ਤਾਂ ਦਿੱਤੇ ਨੇ ਕਿ ਜੇਕਰ ਕੋਈ ਮਾਫ਼ੀ ਮੰਗੇ ਤਾਂ ਉਸ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ, ਪਰ ਮੈਂ ਆਪਣੇ ਪਿਤਾ ਨੂੰ ਛੱਡ ਕੇ ਤੁਹਾਡੇ ਨਾਲ ਕਦੇ ਨਹੀਂ ਰਹਿ ਸਕਦੀ। ਉਸਦੀ ਮਾਂ ਨੇ ਰੋਂਦੀ ਹੋਈ ਨੇ ਕਿਹਾ ਕਿ ਧੀਏ, ਮੈਂ ਤਾਂ ਤਰਸ ਗਈ ਸੀ ਤੈਨੂੰ ਦੇਖਣ ਲਈ। ਮੈਨੂੰ ਤਾਂ ਇਹੀ ਕਿਹਾ ਗਿਆ ਸੀ ਕਿ ਤੂੰ ਜਨਮ ਸਾਰ ਹੀ ਮੁੱਕ ਗਈ ਸੀ। ਤਾਂ ਉਸਦੀ ਧੀ ਕਹਿਣ ਲੱਗੀ ਕਿ ਮੰਮੀ, ਜਦੋਂ ਤੁਹਾਡਾ ਦਿਲ ਕਰੇ ਤੁਸੀਂ ਮੈਨੂੰ ਮਿਲਣ ਆ ਸਕਦੇ ਹੋ। ਹੁਣ ਮਿੰਟੂ ਦੀਆਂ ਅੱਖਾਂ ਦੇ ਵਿੱਚ ਹੰਝੂ ਤੇ ਪਛਤਾਵਾ ਸੀ। ਇੱਕ ਪਾਸੇ ਉਸਨੇ ਪੁੱਤਰ ਦੀਆਂ ਖੁਸ਼ੀਆਂ ਮਨਾਈਆਂ ਤੇ ਦੂਜੇ ਪਾਸੇ ਧੀ ਦਾ ਮਾਤਮ ਮਨਾਇਆ ਸੀ। ਪਰ ਅੱਜ ਪੁੱਤ ਮੰਜੇ 'ਤੇ ਪਿਆ ਸੀ ਤੇ ਉਸਦੀ ਧੀ ਉਸ ਦਾ ਇਲਾਜ ਕਰ ਰਹੀ ਸੀ। ਮਿੰਟੂ ਦੇ ਲਾਡ ਪਿਆਰ ਨੇ ਪੁੱਤ ਨੂੰ ਨਸ਼ਈ ਬਣਾ ਦਿੱਤਾ ਸੀ ਤੇ ਇੱਕ ਟੈਕਸੀ ਡਰਾਈਵਰ ਦੀ ਸਿੱਖਿਆ ਨੇ ਧੀ ਨੂੰ ਨਰਸ ਬਣਾ ਦਿੱਤਾ ਸੀ। ਰਾਜੂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਮਿੰਟੂ ਤੇ ਉਸਦੀ ਘਰਵਾਲੀ ਰਾਜੂ ਨੂੰ ਵਾਪਸ ਘਰੇ ਲੈ ਆਏ ਸੀ। ਨਰਸ ਆਪਣੇ ਪਿਤਾ ਜੀ ਨਾਲ ਦੁਪਹਿਰ ਦਾ ਖਾਣਾ ਖਾਣ ਚਲੀ ਗਈ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।